ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਐਨੀਮਲ ਲੈ ਕੇ ਆਏ ਆ ਜੀ, ਚਾਰ ਹੀ ਤੋਕੜਾ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਗੁਰੀ, ਪਿੰਡ ਦੇਵੀਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ।
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਹੈ ਵੀਰੇ, ਚਾਰ ਨਗ ਹੈ ਜੀ।
ਹਾਂਜੀ ਬਾਈ।
ਕਿੱਧਰੋਂ ਸ਼ੁਰੂ ਕਰਕੇ ਜੀ?
ਆ ਪਹਿਲਾ ਨੰਬਰ ਡੱਬੀ ਵੈੜ ਤੋਂ ਬਾਈ।
ਸੂਆ ਕਿੰਨਵਾਂ ਜੀ?
ਸੂਆ ਮਾਲਕਾਂ ਦੇ ਮੁਤਾਬਕ ਦੂਜਾ ਭਾਈ, ਅਗਲਾ ਤੀਜਾ ਮੰਨ ਲਵੇ ਭਾਵੇਂ।
ਠੀਕ ਹੈ ਜੀ, ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸਮਾਂ ਬਾਈ ਪਤਾ ਨਹੀਂ, ਆਪਣੇ ਕੋਲੇ ਸਵੇਰੇ ਹੀ ਆਈਆਂ, ਚਾਰੇ ਵੈੜਾਂ ਹੀ ਸਵੇਰੇ ਆਈਆਂ ਆਪਣੇ ਕੋਲ।
ਜਿੰਨਾ ਸਮਾਂ ਮਰਜ਼ੀ ਮੰਨ ਲਓ ਜੀ।
ਹਾਂਜੀ ਬਾਈ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦੇ ਥੱਲੇ ਬਾਈ ਸੱਤ ਕਿਲੋ ਆ, ਛੇ ਕਿਲੋ ਆਪਾਂ ਚਵਾ ਕੇ ਦਵਾਂਗੇ, ਠੀਕ ਆ। ਇੱਕ ਮਹੀਨਾ ਤੇ ਇਹਨੂੰ ਉੱਤੇ ਦਿਨ ਹੋ ਗਏ ਏ ਆਈ ਹੋਈ ਨੂੰ, ਖਾਲੀ ਕਰਕੇ ਦੇ ਦਾਂਗੇ ਆਪਾਂ।
ਖਾਲੀ ਦੇਣੀ ਹੈ, ਥਣਾਂ ਦੀ ਗਾਰੰਟੀ ਹੈ ਜੀ।
ਥਣਾਂ ਦੀ ਫੁੱਲ ਗਾਰੰਟੀ ਆ ਬਾਈ, ਸੀਲ ਠੰਡੀ ਦੀ ਫੁੱਲ ਗਾਰੰਟੀ, ਭਾਵੇਂ ਕੋਈ ਐਂ ਬਹਿ ਜਾਏ।
ਠੀਕ ਹੈ ਵੀਰੇ, ਤੋੜ ਕੇ ਦਿਖਾ ਦਿਓ ਜੀ।
ਹਾਂਜੀ ਬਾਈ।
ਸੂਆ ਬਾਈ ਦੱਸਦਾ ਜਿਹੜਾ ਮਰਜ਼ੀ ਮੰਨ ਲਿਓ ਜੀ, ਆਪਣਾ ਮਾਲ ਸਾਰਾ ਖਰੀਦਿਆ ਵਾ ਤੇ ਅੱਜ ਹੀ ਆਇਆਗਾ ਜੀ। ਦੂਜਾ ਮੰਨਣਾ ਦੂਜਾ ਮੰਨ ਲਓ, ਤੀਜਾ ਮੰਨਣਾ ਤੀਜਾ ਮੰਨ ਲਓ ਜੀ।
ਬਾਕੀ ਬਿਊਟੀ ਬਾਕੀ ਬਿਊਟੀ ਵੀ ਬਹੁਤ ਆ, ਵਜਨ ਵੀ ਬਹੁਤ ਆ ਬਾਈ ਵੈੜ ਦਾ।
ਸਹੀ ਗੱਲ ਹੈ ਜੀ। ਕੱਦ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ ਤੇ ਬਰੀਡ ਵਾਈਜ਼ ਵੀ ਕਰਮ ਵਾਲੀ ਚੰਗੀ ਆ।
ਸੀਲ ਠੰਡੀ ਦਾ ਭਾਵੇਂ ਬਾਈ ਕੋਈ ਇੱਥੇ ਬਹਿ।
ਜਿਹੜਾ ਅੱਜ ਦਾ ਦੁੱਧ ਤਿਆਰ ਆ ਉਹ ਸੱਤ ਕਿਲੋ ਆ, ਤੁਸੀਂ ਛੇ ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਬਾਈ ਦੇ ਘਰੇ ਤੁਸੀਂ ਚਵਾਈ ਕਰ ਸਕਦੇ ਆ ਜੀ। ਬਾਕੀ ਇੱਕ ਮਹੀਨੇ ਤੋਂ ਪਲੱਸ ਸਮਾਂ ਹੋ ਗਿਆ ਏ ਆਈ ਹੋਈ ਨੂੰ। ਬਾਈ ਕਹਿੰਦਾ ਆਪਾਂ ਖਾਲੀ ਦੇਣੀ ਆ ਕਿਉਂਕਿ ਖਾਲੀ ਲਈ ਆ, ਉਹ ਚਲੋ ਅਗਲੇ ਦੀ ਕਿਸਮਤ, ਗੱਭਣ ਰਹਿਣਾ ਜਾਂ ਖਾਲੀ ਰਹਿਣਾ ਜੀ। ਥਣਾਂ ਦੀ ਡੰਨ ਆ, ਬੇਫਿਕਰ ਹੋ ਜਾਓ ਜੀ।
ਥਣਾ ਦੀ ਡਨ ਆ ਬਾਈ। ਹਾਂ,
ਵਜਨ ਵਜੂਦ ਪੂਰਾ ਚੰਗਾ, ਜਮਾ ਲੈਣ ਦੇਣ ਜੀ ਅਗਲੀ ਆਫਰ ਹੀ ਜੀ।
ਕਰ ਦਈਏ ਆਫਰ ਬਾਈ, ਮੰਨ ਕੇ ਚੱਲ ਮੁੱਲ ਕਰਾਉਣ ਅਗਲਾ ਜਿੰਨਾ ਮਰਜ਼ੀ ਕਰਾਈ ਜਾਵੇ, ਅਠਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਬਾਈ।
ਠੀਕ ਹੈ, ਅਠਾਰਾਂ ਹਜ਼ਾਰ ਦੀ ਵੱਛੀ ਨਹੀਂ ਦਿੰਦਾ ਇੰਨੇ ਦੀ ਖਾਲੀ ਕੋਈ।
ਪਰ ਦੁੱਧ ਵੀ ਆਪਾਂ ਛੇ ਕਿਲੋ ਅਗਲੇ ਨੂੰ ਚਵਾ ਕੇ ਦੇਵਾਂਗੇ, ਭਾਵੇਂ ਆਪਣੇ ਨਾਲ ਕੋਈ ਸੌਦਾ ਕਰ ਲੇ, ਪਰ ਅਗਲਾ ਸੌਦੇਬਾਜ਼ੀ ਚ ਨਾ ਬਾਈ ਪਵੇ।
ਠੀਕ ਆ, ਜਿਹੜੇ ਲੈਣੇ ਹੀ ਆ, ਐਵੇਂ ਕੋਈ ਪੰਦਰਾਂ ਸੋਲਾਂ ਸਤਾਰਾਂ ਵਾਲਾ ਫੋਨ ਨਾ ਲਾਵੇ।
ਹਾਂ, ਬਸ ਲੈਣਾ ਹੀ ਆ ਆਪਾਂ। ਹਾਂ, ਕਦੇ ਆਪਣੇ ਭਾ ਸਾਰੇ ਛੋਟੇ ਆ, ਬਾਕੀ ਹੁਣ ਆ ਵੱਛੀ ਦੀ ਬਰੀਡ ਚੈੱਕ ਕਰਾ ਦੇ ਤੇ ਵੱਛੀ ਚੈੱਕ ਕਰਾ ਦੇ, ਆਹ ਜਿਹੜੀ ਨਾਲ ਦੀ ਖੜੀ ਆ।
ਸਹੀ ਗੱਲ ਹੈ ਜੀ, ਅਠਾਰਾਂ ਹਜ਼ਾਰ ਚ ਕੋਈ ਵੱਛੀ ਨਹੀਂ ਦਿੰਦਾ ਅੱਜ ਕੱਲ, ਤੁਹਾਨੂੰ ਵੱਡੀ ਵਹਿੜ ਮਿਲਣੀ ਹੈ, ਸੇਵਾ ਕਰ ਲਓਗੇ ਦੁੱਧ ਵੀ ਵੱਧ ਜੂਗੀ।
ਬਾਕੀ ਬਈ ਬੰਦਿਆਂ ਨੇ ਗਾਰੰਟੀ ਦਿੱਤੀ ਵੀ ਆ, ਉਹ ਕਹਿੰਦੇ ਬਾਈ ਸੌ ਚੋਂ ਸੌ ਪਰਸੈਂਟ ਵੈੜ ਗੱਭਣ ਆ, ਪਰ ਆਪਣੇ ਵੱਲੋਂ ਖਾਲੀ ਆ, ਭਾਵੇਂ ਅਗਲਾ ਜਾਨ ਸਾਰ ਚੈੱਕ ਕਰਾ ਲਵੇ।
ਸਹੀ ਗੱਲ ਹੈ ਜੀ। ਦੋ ਨੰਬਰ ਕਾਲੀ ਵਹਿੜ, ਬਿਊਟੀ ਵਾਕਈ ਚੰਗੀ ਹੈ ਵੀਰੇ, ਕੱਦ ਵੇਲ ਵਜਨ ਪੂਰਾ ਚੰਗਾ, ਬਰੀਡ ਵੀ ਚੈੱਕ ਕਰ ਲਓ, ਜਿਹੜੇ ਪਾਰਖ ਹੋਣਗੇ ਉਹਨਾਂ ਨੇ ਪਰਖ ਕਰ ਲੈਣੀ ਆ।
ਬਰੀਡ ਵੀ ਚੈੱਕ ਕਰ ਬਾਈ।
ਸੂਆ ਕਿੰਨਾ ਵੀਰੇ?
ਸੂਆ ਬਾਈ ਪਹਿਲਾ ਸੂਈ ਆ, ਆਪਾਂ ਦੂਜਾ ਕਹਿ ਕੇ ਦੇ ਦਾਂਗੇ।
ਇਹਦਾ ਵੀ ਕੋਈ ਪਤਾ ਨਹੀਂ ਕਦੋਂ ਸੂਈ ਆ।
ਇਹਦਾ ਵੀ ਕੋਈ ਪਤਾ ਨਹੀਂ ਬਾਈ ਕਦੋਂ ਸੂਈ ਆ।
ਠੀਕ ਆ, ਦੁੱਧ ਕਿੰਨਾ ਤਿਆਰ ਆ?
ਦੁੱਧ ਬਾਈ ਇਹਦੇ ਥੱਲੇ ਜਿਹੜਾ ਚੋਣ ਵਾਲਾ ਹੋਊਗਾ ਵੱਧ ਅੱਠ ਕਿਲੋ ਦੁੱਧ ਚਵਾ ਕੇ ਦੇ ਦਾਂਗੇ ਆਪਾਂ।
ਅੱਠ ਭਾਂਡੇ ਚ ਪਾ ਦਾਂਗੇ।
ਹਾਂ ਬਾਈ, ਕੋਈ ਸੱਤ ਮੰਨ ਲਏ, ਕੋਈ ਅੱਠ ਮੰਨ ਲਏ, ਪਰ ਆਪਾਂ ਅੱਠ ਕਿਲੋ ਦੁੱਧ ਦੀ ਓਟ ਤੇ ਦੇ ਦਾਂਗੇ ਵੈੜ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਮੈਂ ਨਾ ਚਵਾਈ ਚੂਈ ਬੰਨੀ ਉਹਦਾ ਬਾਈ ਚਾਰਾਂ ਵੈੜਾਂ ਦੀ ਅਗਲਾ ਬੇਚੈਨ ਹੋ ਕੇ ਆ ਜਾਏ, ਐ ਨਾ ਸਮਝੇ ਕੋਈ ਭੂਰ ਛਿੱਟਾ ਹੋਊਗਾ ਜਾਂ ਥਣ ਕੋਈ ਮੰਨ ਕੇ ਚੱਲ ਧਾਰ ਵਿੰਗੀ ਟੇਢੀ ਹੋਊਗੀ।
ਠੀਕ ਆ, ਇਹਦੇ ਟੀਕਾ ਵਗੈਰਾ ਲੱਗਿਆ ਜੀ?
ਬਾਈ ਆਪਾਂ ਨੂੰ ਨਹੀਂ ਪਤਾ, ਜਿਹਦਾ ਲੱਗਿਆ ਸੀ ਆਪਾਂ ਦੱਸਤਾ।
ਇਹਨਾਂ ਦਾ ਕੋਈ ਪਤਾ ਨਹੀਂ।
ਹਾਂ
ਠੀਕ ਆ ਵੀਰੇ, ਤੋੜ ਕੇ ਦਿਖਾ ਦਿਓ।
ਸੂਆ ਦੂਜਾ ਮੰਨ ਲਿਓ ਜੀ, ਚਾਹੇ ਪਹਿਲਾ ਮੰਨ ਲਿਓ, ਤੁਹਾਡੀ ਇੱਛਾ ਜੀ। ਰੰਗ, ਪ੍ਰਿੰਟ, ਬਿਊਟੀ, ਬੇਲ, ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ, ਚਮਕ ਦਮਕ ਵਾਲੀ ਵਹਿੜ ਆ।
ਬਾਕੀ ਹੁਣ ਜਦੋਂ ਧੁੱਪ 'ਚ ਜਾਊਗੀ, ਹੁਣ ਵੇਖ ਬਾਈ ਸ਼ਾਈਨਿੰਗ ਬਣਦੀ ਵੈੜ ਦੀ।
ਦੁੱਧ ਅੱਠ ਕਿਲੋ ਆਪਦਾ ਜੋਖ ਕੇ ਲੈ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ।
ਸੀਲ ਠੰਡੀ ਇਹ ਵੀ ਬਹੁਤ ਆ ਬਾਈ, ਭਾਵੇਂ ਇੱਥੇ ਬਹਿ ਜੇ ਅਗਲਾ ਲੈ।
ਚਮਕ ਦਮਕ ਵਾਲੀ ਆ, ਠੰਡੀ ਸੀਲ ਦੀ ਵੀ ਗਾਰੰਟੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ,
ਬਾਕੀ ਥਣ ਤੇ ਕੋਈ ਫੋਟ ਨਹੀਂ, ਛਾਂਗ ਨਹੀਂ, ਕੱਲਾ ਕੱਲਾ ਥਣ ਬਾਈ।
ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਬਾਕੀ ਵੱਡੀ ਵਹਿੜ ਆ ਵੀਰੇ, ਕੋਈ ਐ ਛੋਟੀ ਨਾ ਮੰਨ ਕੇ ਆਵੇ, ਫੁੱਲ ਵੱਡੇ ਕੱਦ ਕਾਠ ਵਾਲੀ ਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਤੁਹਾਨੂੰ ਵੀ ਪਤਾ ਵੀਰੇ ਕਿਹੜੇ ਭਾਅ ਵਿਕਣੀ ਆ। ਅੱਜ ਮਿਲ ਵੀ ਜਾਣੀ ਤੁਹਾਨੂੰ, ਵੱਛੀਆਂ ਤੋਂ ਵੀ ਸਸਤੀ ਮਿਲ ਜਾਣੀ ਆ।
ਕਿਉਂਕਿ ਬਾਈ ਆਪਣੇ ਭਾਅ ਜਮਾਂ ਲੋਟ ਹੁੰਦੇ, ਆਪਣੇ ਤੋਂ ਵੀ ਅਗਰ ਵੇਚਣ ਵਾਲੇ ਬੰਦਿਆਂ ਨਹੀਂ ਲਿਹਾਣੀਆਂ ਹੁੰਦੀਆਂ ਬਾਈ।
ਠੀਕ ਆ ਵੀਰੇ,
ਹਾਂ, ਆਪਾਂ ਉਸ ਹਿਸਾਬ ਨਾਲ ਹੀ ਭਾਅ ਕਰਨੇ ਆ, ਮੰਨ ਕੇ ਚੱਲ ਅਗਲੇ ਵੀ ਗਾਂਹ ਲਿਆ ਕੇ ਵੇਚ ਲਵੇ ਭਾਵੇਂ।
ਠੀਕ ਆ ਵੀਰੇ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ। ਤੇ ਇਹਦੀ ਡਿਮਾਂਡ ਜੀ?
ਇਹਦੀ ਵੀ ਆਫਰ ਹੀ ਕਰਦੀ ਹੈ ਬਾਈ।
ਆਫਰ ਜੀ,
ਜੇ ਤਾਂ ਮੰਨ ਕੇ ਚੱਲ ਇਹਦੇ ਨਾਲ ਜੇ ਅਗਲਾ ਵੱਛੀ ਲੈਂਦਾ ਤਾਂ ਪੱਚੀ ਹਜ਼ਾਰ ਦੀ ਆਉਂਦੀ ਆ।
ਉਹ ਵੀ ਖਾਲੀ ਖੀਰੀ ਵੱਛੀ ਜੀ,
ਹਾਂ, ਤੇ ਇਹ ਆਪਾਂ ਬਾਈ ਹਜ਼ਾਰ ਦੀ ਵੈੜ ਦੇ ਦਾਂਗੇ।
ਯੈਸ ਨੋ ਹੀ ਆ।
ਯੈਸ ਨੋ ਹੀ ਆ, ਨਾ ਲਾਵੇ ਬਾਈ, ਬਾਈ ਹਜ਼ਾਰ ਦੀ ਵੈੜ ਬਸ ਦੇ ਦਾਂਗੇ।
ਹੁਣ ਕੋਈ ਵੀਹ ਵਾਲਾ ਫੋਨ ਨਾ ਲਾਵੇ, ਇੱਕੀ ਵਾਲਾ ਵੀ ਨਾ ਲਾਵੇ। ਠੀਕ ਆ ਜੀ, ਬਾਈ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਐਵੇਂ ਕੋਈ ਭਕਾਈ ਨਾ।
ਭਾਵੇਂ ਕੋਈ ਆਨਲਾਈਨ ਮੰਗਾ ਲਵੇ। ਹਾਂ, ਆਪਣੀ ਗਾਰੰਟੀ ਮੰਨ ਕੇ ਚੱਲ ਅਗਲਾ ਚੋ ਲਵੇ ਦੋ ਟਾਈਮ, ਉਸ ਤੋਂ ਬਾਅਦ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਆ ਵੀਰੇ,
ਜਿੰਨਾ ਦੁੱਧ ਦੱਸਿਆ ਓਨਾ ਹੀ ਆਪਾਂ ਦਵਾਂਗੇ, ਤੇ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ। ਕੋਈ ਵੀ ਸੌਦੇਬਾਜ਼ੀ 'ਚ ਨਾ ਪਵੇ ਜੀ, ਸਪੈਸ਼ਲ ਬੇਨਤੀ ਆ ਇਹ। ਬਾਈ ਹਜ਼ਾਰ ਦੀ ਵੈੜ ਦੇ ਦਾਂਗੇ। ਤੇ ਤਿੰਨ ਨੰਬਰ ਵੀਰੇ, ਇਹ ਤੋਂ ਵੀ ਮੇਰੇ ਹਿਸਾਬ ਨਾਲ ਚਾਰ ਪੰਜ ਉਂਗਲਾਂ ਉੱਚੀ ਹੋਊ।
ਵੈੜ ਦਾ ਕੱਦ ਵੇਖ ਬਾਈ, ਇੱਕ ਵੈੜ ਦੀ ਜਾਤ ਵੇਖ।
ਸਹੀ ਗੱਲ ਆ ਜੀ, ਫੁੱਲ ਵੱਡਾ ਕੱਦ ਕਾਠ ਆ, ਇਹਦੇ ਨਾਲੋਂ ਵੀ ਪੂਰਾ ਵੱਡੀ ਆ। ਇਹਦੇ ਥੱਲੇ ਕਿੰਨਾ ਦੁੱਧ ਆ ਜੀ?
ਇਹਦੇ ਥੱਲੇ ਬਾਈ ਅੱਠ ਕਿਲੋ ਦੁੱਧ ਆ ਜਮਾਂ ਬਾਈ, ਥਣਾਂ ਦੀ ਫੁੱਲ ਗਾਰੰਟੀ ਆ ਬਾਈ।
ਜੋਕ ਕੇ ਦੇ ਦਾਂਗੇ ਜੀ, ਥਣਾਂ ਦੀ ਗਾਰੰਟੀ ਆ ਜੀ। ਤੋਰ ਕੇ ਦਿਖਾ ਦਿਓ। ਵੱਡੀ ਵੈੜ ਆ, ਕੱਦ ਵਾਲੀ ਆ, ਵੇਲ ਵਾਲੀ ਆ।
ਹਜੇ ਤਾਂ ਬਾਈ ਇਹ ਮੰਨ ਕੇ ਚੱਲ ਦੋ ਦੋ ਘੰਟੇ ਹੋਏ ਗੱਡੀਆਂ ਚ ਲਾਈਆਂ ਨੂੰ, ਇਹ ਨਾ ਹਜੇ ਪੱਠੇ ਹੀ ਚੱਕੇ ਸਹੀ ਮੈਨੇ ਇਹਨਾਂ ਨੇ।
ਸਹੀ ਗੱਲ ਆ ਜੀ, ਪੱਠੇ ਦੇ ਉੱਤੇ। ਬਾਕੀ ਦੁੱਧ ਤਾਂ ਸੇਵਾ ਦਾ ਹੁੰਦਾ ਵੀਰੇ, ਜਿੰਨੀ ਤੁਸੀਂ ਸੇਵਾ ਕਰ ਲਓਗੇ ਉਹਨਾਂ ਦੁੱਧ ਲੈ ਸਕਦੇ ਆ।
ਬਾਕੀ ਇਹਦੀ ਵੀ ਸ਼ਾਈਨਿੰਗ ਚੈੱਕ ਕਰਾ ਦੇ ਬਾਈ,
ਵੱਡੇ ਕੱਦ ਕਾਠ ਦੀ ਆ ਜੀ, ਹਾਈਟ ਚੈੱਕ ਕਰੋ ਤੇ ਵੇਲ ਚੈੱਕ ਕਰੋ।
ਕੱਦ ਵੇਖ ਲੈ ਬਾਈ, ਮੈਂ ਨਹੀਂ ਪਰਲੇ ਪਾਸੇ ਖੜਾ ਦੀਂਦਾ
ਸਹੀ ਗੱਲ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਪੂੜ ਸ਼ਾਂਕ ਇਹਦੇ ਵੀ ਨਹੀਂ ਭੂਰਾ। ਅੱਠ ਕਿਲੋ ਇਹਦੇ ਥੱਲੇ ਵੀ ਨੈਟ ਦੁੱਧ ਤਿਆਰ ਆ। ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦਾ ਜੀ। ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਥਣਾਂ ਦੀ ਡਨ। ਬਾਕੀ ਕੁਆਲਿਟੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਥਣ ਨੇੜੇ ਤੋਂ ਚੈੱਕ ਕਰ ਲਓ ਜੀ। ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਲਿਆਓ ਜੀ ਵਾਪਸ।
ਬਾਈ। ਇੱਥੇ ਬੰਦ ਨੇ ਬਾਈ, ਦਿਖਾ ਦੇ ਲੇਵਾ ਲੂਆ ਇੱਥੋਂ ਨੇੜੇ ਆ ਕੇ।
ਠੀਕ ਆ, ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀ ਮੁੱਲ ਇਹਦਾ ਬਾਈ ਮੰਨ ਕੇ ਚੱਲ ਆਪਾਂ ਬਾਈ ਹਜ਼ਾਰ ਦੀ ਇਹ ਦੇ ਦਾਂਗੇ।
ਹਾਂਜੀ, ਇਹ ਵੀ ਬਾਈ ਦੀ ਜੋੜਾ ਲੈ ਜੇ ਪੂਰਾ ਹੀ ਆ,
ਹਾਂ, ਬਾਕੀ ਵੈੜ ਕੱਦ, ਹਾਂ ਬਾਈ, ਬਸ ਮਾਨ ਤਾਨ ਮਾੜਾ ਮੋਟਾ ਬਾਈ ਕਰ ਦਾਂਗੇ ਜੋੜੇ ਚੋਂ।
ਕੋਈ ਬਾਹਲਾ ਨਹੀਂ ਹੋਣਾ ਜੀ।
ਹਾਂਜੀ ਬਾਈ।
ਠੀਕ ਹੈ ਵੀਰੇ। ਤੇ ਅੱਗੇ ਨਗ ਆ ਗਿਆ ਵੀਰੇ ਚਾਰ ਨੰਬਰ, ਇਹਦਾ ਸੂਆ ਕਿੰਨਾ ਵਾ ਜੀ?
ਇਹ ਬਾਈ ਮੰਨ ਕੇ ਚੱਲ ਵੀ ਅਗਲਾ ਦੂਜਾ ਮੰਨ ਲਵੇ, ਤੀਜਾ ਮੰਨ ਲਵੇ, ਆਹੀ ਜਮਾਂ ਗਰੀਬ ਘਰੋਂ ਇਹ।
ਠੀਕ ਹੈ, ਠੀਕ ਹੈ ਵੀਰੇ।
ਹਾਂ, ਸੀਲ ਠੰਡੀ ਬਹੁਤ ਆ।
ਕਿੰਨਾ ਦੁੱਧ ਆ ਇਹਦੇ ਥੱਲੇ?
ਦੁੱਧ ਬਈ ਇਹਦੇ ਥੱਲੇ ਜਿਹੜਾ ਚੋਣ ਵਾਲਾ ਨੌ ਕਿਲੋ ਆ ਸਹੀ।
ਨੌ ਕਿਲੋ।
ਹਾਂਜੀ ਬਈ।
ਥਣਾਂ ਦੀ ਡਨ ਜੀ।
ਥਣਾਂ ਥੁਣਾ ਦੀ ਤਾਂ ਬਈ ਮੈਂ ਆਖਤਾ ਵੀ ਜਿਹੜਾ ਬੇਚੈਨ ਤੋਂ ਮਰਜ਼ੀ ਆ ਜੇ।
ਠੀਕ ਆ, ਤੋਰ ਕੇ ਦਿਖਾ ਦਿਓ।
ਆ ਤੋਰੀ ਵੈੜ।
ਨੌ ਕਿਲੋ ਦੁੱਧ ਆ ਜੀ, ਘੱਟ ਸੇਵਾ ਵਾਲੇ ਘਰੋਂ ਆਈ ਆ, ਦੁੱਧ ਵੱਧ ਜੂ ਬਾਈ ਦੱਸਦਾ ਕਿਉਂਕਿ।
ਹੂੰ ਦੁੱਧ ਬਈ ਆਪਣੇ ਨਾਲ ਕੋਈ ਸੌਦਾ ਕਰ ਲਵੇ, ਇੱਕ ਹਫ਼ਤੇ ਤਾਈਂ ਆਪਾਂ ਚੌਦਾਂ ਕਿਲੋ ਦੁੱਧ ਵੀ ਚਵਾ ਕੇ ਦੇ ਦਾਂਗੇ ਇਹਦੇ ਥੱਲੋਂ।
ਠੀਕ ਆ, ਦੁੱਧ ਸੇਵਾ ਦਾ।
ਹਾਂ, ਬਾਕੀ ਉਹ ਨਹੀਂ ਲੱਗਦੀ ਬਈ ਲਿੱਸੀ, ਬਾਕੀ ਮੰਨ ਕੇ ਚੱਲ ਵੀ ਪੈਂਦੀ ਤਾਂ ਵੈੜਾਂ 'ਚ ਹੀ ਆ।
ਥੋੜੀ ਲਿੱਸੀ ਫਿੱਕੀ ਹੈਗੀ ਆ ਜੀ, ਸਹੀ ਗੱਲ ਆ, ਲਿੱਸੀ ਫਿੱਕੀ ਜ਼ਰੂਰ ਆ ਪਰ ਸੇਵਾ ਨਾਲ ਭਰ ਜੂਗੀ, ਬੈੜ ਚੰਗੀ ਆ, ਵੇਲ ਵਾਲੀ ਆ, ਕੱਦ ਵਾਲੀ ਆ, ਬਾਕੀ ਕੁਆਲਿਟੀ।
ਬਾਕੀ ਥਣ ਲਵੇ ਬਈ ਸਾਰੀਆਂ ਦੇ ਸਾਫ, ਕੋਈ ਫੋਟ ਨਹੀਂ, ਛਾਂਗ ਨਹੀਂ।
ਸਹੀ ਗੱਲ ਆ ਜੀ। ਲੈ ਚੱਲੀ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀ ਬਈ ਅਠਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ ਵੀਰੇ, ਇਹ ਵੀ ਬਾਈ ਕਹਿੰਦਾ ਅਠਾਰਾਂ ਹਜ਼ਾਰ ਦੀ ਵੈੜ ਦੇ ਦਾਂਗੇ ਜੀ।
ਹਾਂ।
ਛੋਟੇ ਛੋਟੇ ਭਾਅ ਹੈ ਜੀ। ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂ। ਸਤਿ ਸ਼੍ਰੀ ਅਕਾਲ।